ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਫਰਾਈਡੇ ਬਾਈ ਅਗਸਤ ਸਾਲ ਦੋ ਹਜ਼ਾਰ ਪੱਚੀ ਦਾ ਦਿਨ ਹੈ। ਅੱਜ ਤੁਹਾਨੂੰ ਇੱਕ ਡੇ ਸ਼ਿਫਟ ਡੇ ਟਾਈਮ ਜਿਹੜੀ ਆਪਣੀ ਟਰੱਕ ਦੀ ਜੋਬ ਆ ਉਹਦਾ ਤੁਹਾਨੂੰ ਮੈਂ ਦਿਖਾਉਣਾ। ਪਹਿਲਾਂ ਨਹੀਂ ਸੋਚਿਆ ਸੀਗਾ ਇੱਦਾਂ ਅੱਜ ਵਲੌਗ ਬਣਾਉਣ ਦਾ, ਪਰ ਫਿਰ ਮਨ ਕੀਤਾ ਵੀ ਚਲੋ ਚੱਲ ਅੱਜ ਡੇ ਵਰਕ ਦਾ ਟਰੱਕ ਦਾ ਇੱਕ ਦਿਨ ਫਰਾਈਡੇ ਦਾ ਤੁਹਾਨੂੰ ਦਿਖਾਉਣੇ। ਫਰਾਈਡੇ ਦਿਨ ਵੈਸੇ ਵੀ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਹੁੰਦਾ, ਕਿਉਂਕਿ ਮੋਸਟਲੀ ਗਾਂਹ ਵੀਕਐਂਡ ਆ ਜਾਂਦਾ ਨਾ, ਤਾਂ ਛੁੱਟੀਆਂ ਆ ਜਾਂਦੀਆਂ ਤਾਂ ਕਰਕੇ। ਅਤੇ ਹੁਣ ਬਈ ਜਿਹੜਾ ਫਸਟ ਲੋਡ ਸੀਗਾ ਐਮ ਸੀ ਪੀ ਦਾ, ਮਨਕਾਊ ਕੰਟੇਨਰ ਪਾਰਕ ਵੀਰੀ ਆਕਲੈਂਡ ਦੇ ਵਿੱਚ, ਅਤੇ ਇੱਥੋਂ ਜਾਣਾ ਮੈਂ ਕੰਟੇਨਰ ਲੋਡ ਕਰਕੇ ਸ਼ੂਗਰ ਮਿਲ, ਜਿਹੜੀ ਐਨਜ਼ੈਡ ਸ਼ੂਗਰ ਆ ਉੱਧਰ ਬਾਈ। ਅਤੇ ਹੁਣ ਕਰ ਰਹੇ ਹਾਂ ਅਸੀਂ ਵੇਟ। ਮੇਰੇ ਮੂਹਰੇ ਹੈਗੇ ਹੈਗੇ ਚਾਰ ਤਿੰਨ ਚਾਰ ਟਰੱਕ ਇੱਧਰ ਆ ਅਤੇ ਦੋ ਤਿੰਨ ਟਰੱਕ ਅੱਗੇ ਤੁਹਾਨੂੰ ਦਿਖਾਉਣੇ ਜ਼ੂਮ ਕਰਕੇ, ਉੱਧਰ ਲੋਡਿੰਗ ਲਈ ਵੇਟ ਕਰ ਰਹੇ ਆ। ਅੱਜ ਪਤਾ ਨਹੀਂ ਕਿਉਂ ਕਾਫੀ ਟਾਈਮ ਲਾ ਰਹੇ ਆ ਲੋਡ ਕਰਨ ਦੇ ਲਈ, ਅਤੇ ਦੇਖਦੇ ਆ ਫਿਰ ਕਦੋਂ ਲੋਡ ਮਿਲਦਾ। ਸੱਤ ਵਜੇ ਦੀ ਬਾਈ ਬੁਕਿੰਗ ਸੀਗੀ ਅਤੇ ਨੀਅਰ ਅਬਾਊਟ ਪੌਣੇ ਸੱਤ ਦਾ, ਛੇ ਪੰਤਾਲੀ ਦਾ ਮੈਂ ਇੱਥੇ ਖੜ੍ਹਾ ਵੇਟ ਕਰ ਰਿਹਾ। ਸਾਢੇ ਸੱਤ ਹੋਣ ਵਾਲੇ ਹਜੇ, ਅੱਜ ਪਤਾ ਨਹੀਂ ਕੀ ਚੱਕਰ ਆ। ਲਓ ਜੀ, ਹੁਣ ਤੁਰਿਆ ਇੱਕ ਦੋ ਟਰੱਕ ਅੱਗਿਓਂ ਅਤੇ ਹੁਣ ਆਪਾਂ ਵੀ ਤੁਰਦੇ ਆਂ ਅੱਗੇ ਨੂੰ। ਚੱਲ ਰਹੇ ਆ ਹੁਣ, ਮੈਨੂੰ ਲੱਗਦਾ ਚੱਲਣਗੇ ਥੋੜ੍ਹਾ ਜਿਹਾ। ਲਓ ਜੀ, ਆਪਾਂ ਹੁਣ ਆ ਗਏ ਆ ਸਟਾਪ ਸਾਈਨ 'ਤੇ, ਤੇ ਪਹਿਲ ਬਸ ਆਪਣੇ ਮੂਹਰੇ ਟਰੱਕ ਰਹਿ ਗਏ ਆ, ਦੋ ਲਾਈਨਾਂ ਹੀ ਦੋ ਦੋ ਟਰੱਕ ਹੈ। ਅਤੇ ਉਹ ਦੇਖੋ ਕੰਟੇਨਰ ਲੋਡ ਕਰ ਰਹੇ ਆ ਇਹਨਾਂ ਨੂੰ, ਇੱਦਾਂ ਹੀ ਲੋਡ ਹੋ ਜਾਣਗੇ, ਫਿਰ ਆਉਣੀ ਆਪਣੀ ਟਰਨ। ਵਾਰੀ ਨਾਲ ਵੀ ਜੋ ਵੀ ਟਰੱਕ ਪਹਿਲਾਂ ਐਂਟਰ ਕਰਿਆ ਹੁੰਦਾ ਇੱਕ ਦੂਜੇ ਤੋਂ ਚਲੇ ਜਾਂਦਾ। ਅਤੇ ਮੇਰੇ ਮੂਹਰੇ ਹਜੇ ਆ ਹੈਗਾ ਨਹੀਂ ਜਾਣਾ, ਜਦੋਂ ਇੱਕ ਟਰੱਕ ਨਿਕਲ ਗਿਆ ਉੱਥੋਂ, ਉਸ ਤੋਂ ਬਾਅਦ ਮੇਰੀ ਟਰਨ ਆਈ ਆ। ਲੋਡ ਹੋ ਕੇ ਟਰੱਕ ਜਾ ਰਿਹਾ, ਉਹ ਦੇਖੋ ਲੋਡ ਕਰ ਰਹੇ ਇਹਨੂੰ ਟਰੱਕ ਨੂੰ। ਹੁਣ ਆ ਚੱਲਿਆ ਉੱਧਰੋਂ, ਜਗ੍ਹਾ ਖਾਲੀ ਹੋ ਗਈ ਤਾਂ ਚੱਲਿਆ, ਇਸ ਤੋਂ ਬਾਅਦ ਮੇਰੀ ਟਰਨ ਆ ਜਾਣੀ ਉਹ ਜੀ। ਆ ਗਏ ਆਪਾਂ ਵੀ ਲੋਡਿੰਗ ਜ਼ੋਨ 'ਚ ਤੇ ਬਸ ਅੱਗੇ ਆ ਟਰੱਕ ਦੋ ਲੋਡ ਹੋਣੇ ਆ, ਉਹ ਦੋ ਲਾਹ ਕੇ ਲਿਆਇਆ ਕੰਟੇਨਰ ਕਿਸੇ ਦੇ, ਤੇ ਇਹਨਾਂ ਨੂੰ ਦੋ ਲੋਡ ਕਰਨਾ, ਸ਼ਾਇਦ ਉਹ ਕੰਟੇਨਰ ਲੈ ਕੇ ਆ ਰਿਹਾ ਇਹਨਾਂ ਦੇ। ਆਪਣਾ ਲੋਡ ਗਿਆ ਹੋਈ ਤੇ ਆਪਾਂ ਰੁਕੇ ਸੀ ਪੰਪ ਤੇ ਇੱਥੇ ਝੱਟ ਪੰਪ ਤੇ ਕੌਫੀ ਲੈਣ ਲਈ। ਹੁਣ ਚੱਲਦੇ ਹਾਂ ਅੱਗੇ ਨੂੰ ਤੇ ਦਿਖਾਉਣੇ ਤੁਹਾਨੂੰ ਫਿਰ ਸ਼ੂਗਰ ਮਿਲ।
ਲਓ ਜੀ, ਆਪਾਂ ਪਹੁੰਚ ਗਏ ਸ਼ੂਗਰ ਮਿਲ ਤੇ। ਲਓ ਜੀ, ਲੋਡ ਕੰਟੇਨਰ ਡ੍ਰੌਪ ਕਰਤੇ ਆਪਾਂ ਤੇ ਵੇਟ ਕਰ ਰਹੇ ਹਾਂ ਨੈਕਸਟ ਲੋਡ ਦੀ। ਫਿਰ ਪਾਰਕਿੰਗ ਸੀਗੀ ਤੇ ਪਾਰਕਿੰਗ ਚ ਲਾਇਆ, ਵੇਟ ਕਰ ਰਹੇ ਹਾਂ ਲੋਡ ਦੀ ਅਗਲੇ ਦੀ। ਲਓ ਜੀ, ਆਪਾਂ ਆ ਗਏ ਆ ਅਗਲੀ ਸਾਈਟ ਤੇ ਕਾਰਗੋ ਪਲੱਸ ਕੰਟੇਨਰ ਚੱਕਣ ਲਈ, ਤੇ ਇੱਧਰ ਇਹਨਾਂ ਦਾ ਬੁਕਿੰਗ ਆਫਿਸ ਆ। ਬੁਕਿੰਗ ਆਪਾਂ ਦਿੱਤੀ ਆ ਕਰਾ ਤੇ ਹੁਣ ਵੇਟ ਕਰਦੇ ਆ। ਉਹ ਜਿਵੇਂ ਟਰੱਕ ਮੂਵ ਕਰਦੇ ਅਗਲੇ ਤਾਂ ਫਿਰ ਜਾਂਦੇ ਆਪਾਂ। ਇੱਧਰ ਵੀ ਵੇਟਿੰਗ ਦੇ ਵਿੱਚ ਖੜੇ ਆ। ਲਓ ਜੀ, ਫਰਾਈਡੇ ਕੰਮ ਕਾਰ ਫਿਨਿਸ਼ ਕਰਿਆ ਤੇ ਈਵਨਿੰਗ ਦਾ ਟਾਈਮ ਹੈ ਤੇ ਸਾਰੇ ਖੁਸ਼ ਖੁਸ਼ੀ ਖੁਸ਼ੀ ਘਰਾਂ ਨੂੰ ਜਾ ਰਹੇ ਆ, ਤੇ ਆਪਾਂ ਘਰੋਂ ਵਾਪਸ ਆ ਕੇ ਹੁਣ ਲਾਂਡਰੀ ਵਗੈਰਾ ਕਰਾ ਕੇ ਹੁਣ ਗਰੋਸਰੀ ਲੈਣ ਚੱਲੇ ਆ। ਇਧਰ ਅੰਕਲ ਵਗੈਰਾ ਬੈਠੇ ਆ ਪਾਰਕ ਦੇ ਵਿੱਚ, ਕਰ ਰਹੇ ਚਿੱਲ, ਤੇ ਜੇ ਵਾਪਸ ਪਾਰਕ ਦੇ ਵਿੱਚ ਆਏ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਧਰ ਅੰਕਲਾਂ ਨਾਲ ਗੱਲਾਂ ਬਾਤਾਂ ਵੀ ਕਰਾਵਾਂਗੇ। ਦੇਖੋ ਫਿਰ ਸ਼ਾਮ ਦਾ ਮਾਹੌਲ ਜੀ ਨਿਊਜ਼ੀਲੈਂਡ ਆਕਲੈਂਡ ਦੇ ਪਾਪਾਕੁਰਾ 'ਚ। ਲਓ ਜੀ, ਪਹੁੰਚ ਗਏ ਆ ਪੈਕ ਐਂਡ ਸੇਵ ਪਾਪਾਕੁਰਾ 'ਚ ਤੇ ਦੇਖਦੇ ਆ ਅੰਦਰ ਚੱਲ ਕੇ, ਦਿਖਾਉਣੇ ਸ਼ਾਪਿੰਗ ਤੁਹਾਨੂੰ।
ਲਓ ਜੀ, ਸ਼ਾਪਿੰਗ ਹੋ ਗਈ ਡਨ।
ਇਸੇ ਦੇ ਨਾਲ ਹੀ ਅੱਜ ਦਾ ਬਲੌਗ ਸਮਾਪਤ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।